ਪਟਿਆਲਾ 'ਚ ਅਮਨ ਕਾਨੂੰਨ ਦੀ ਸਥਿਤੀ ਵਿਗੜ ਗਈ ਹੈ। ਪਟਿਆਲਾ ਦੇ ਲੋਕ ਸੁਰੱਖਿਅਤ ਨਹੀਂ ਹਨ। ਅਕਸਰ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹਨ। ਅਜਿਹਾ ਹੀ ਇੱਕ ਨਵਾਂ ਮਾਮਲਾ ਪਟਿਆਲਾ ਦੇ ਝੀਲ ਪਿੰਡ ਦਾ ਹੈ, ਜਿੱਥੇ ਮਾਮੂਲੀ ਲੜਾਈ ਕਾਰਨ 20 ਤੋਂ 25 ਲੋਕਾਂ ਦੀ ਮੌਤ ਹੋ ਗਈ ਹੈ। ਜਿਸ ਸਮੇਂ ਅਣਪਛਾਤੇ ਵਿਅਕਤੀ ਨੇ ਘਰ ਤੇ ਹਮਲਾ ਕੀਤਾ, ਉਸ ਸਮੇਂ ਉਹਨਾਂ ਨੇ ਘਰ ਨੂੰ ਇੱਟਾਂ ਨਾਲ ਢੱਕ ਦਿੱਤਾ ਸੀ ਅਤੇ ਅੰਦਰ ਜਾ ਕੇ ਸ਼ੀਸ਼ੇ ਵੀ ਤੋੜ ਦਿੱਤੇ। ਇਸ ਮਜ਼ਾਰ ਪਰਿਵਾਰ ਦੇ ਮੈਂਬਰਾਂ ਨੇ ਬੀਤੀ ਰਾਤ ਪੁਲਿਸ ਦੀ ਮਦਦ ਲਈ ਮੌਕੇ ਤੇ ਪਹੁੰਚ ਕੇ ਹਮਲਾਵਰਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ 'ਚ 3-4 ਸਾਲ ਦੇ ਬੱਚੇ ਵੀ ਸਨ। ਘਰ ਵਿੱਚ ਮੌਜੂਦ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸੁਖਵਿੰਦਰ ਕੌਰ ਨੇ ਦੱਸਿਆ ਕਿ ਮੈਂ ਆਰਕੈਸਟਰਾ ਦਾ ਕੰਮ ਕਰਦੀ ਹਾਂ ਅਤੇ ਦੇਰ ਰਾਤ ਤੱਕ ਆਰਕੈਸਟਰਾ ਦਾ ਆਯੋਜਨ ਕਰਦੀ ਹਾਂ। ਜਦੋਂ ਮੈਂ ਰਾਜਪੁਰਾ ਜਾ ਰਹੀ ਸੀ ਤਾਂ ਰਸਤੇ ਵਿੱਚ ਕੁਝ ਲੜਕਿਆਂ ਨੇ ਮੇਰਾ ਸਕੂਟਰ ਰੋਕ ਲਿਆ ਅਤੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੈਂ ਉਹਨਾਂ ਨੂੰ ਗਾਲਾਂ ਕੱਢਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਕਾਰ ਤੋਂ ਹੇਠਾਂ ਉਤਾਰ ਕੇ ਮੇਰੇ ਅਤੇ ਮੇਰੀ ਭੈਣ ਦੇ ਕੱਪੜੇ ਪਾੜ ਦਿੱਤੇ। ਫਿਰ ਸਾਡੇ ਘਰ ਤੇ ਹਮਲਾ ਕਰ ਦਿੱਤਾ। ਹਮਲੇ ਦੇ ਸਮੇਂ ਘਰ 'ਚ ਚਾਰ ਬੱਚੇ ਮੌਜੂਦ ਸਨ। ਉਹਨਾਂ ਤੇ ਹਮਲਾ ਕਰਨ ਵਾਲਿਆਂ 'ਚ ਜਸ਼ਨ ਨਾਂ ਦਾ ਲੜਕਾ ਵੀ ਸੀ। ਦੇਰ ਰਾਤ ਤੱਕ ਸਾਨੂੰ ਧਮਕੀਆਂ ਦੇਣ ਵਾਲਾ ਉਹੀ ਵਿਅਕਤੀ ਹੈ। ਇਸ ਮਾਮਲੇ ਸੰਬੰਧੀ ਥਾਣਾ ਤਿਰੂਪਤੀ ਦੇ ਐਸਐਚਓ ਗੁਰਪ੍ਰੀਤ ਸਿੰਘ ਭਿੰਡਰ ਦਾ ਕਹਿਣਾ ਹੈ ਕਿ ਰਾਤ ਨੂੰ ਕੁਝ ਅਣਪਛਾਤੇ ਵਿਅਕਤੀ ਕੰਮ ਕਰਨ ਲਈ ਸੁਖਵਿੰਦਰ ਕੌਰ ਦੇ ਘਰ ਆ ਗਏ। ਇੱਕ ਆਰਕੈਸਟਰਾ ਦੇ ਰੂਪ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਹਮਲਾ ਕੀਤਾ। ਸਾਡੇ ਕਰਮਚਾਰੀ ਨਵਦੀਪ ਸਿੰਘ ਅਤੇ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਘਰੋਂ ਬਾਹਰ ਕੱਢਿਆ, ਜਿਸ ਨੂੰ ਦੇਖ ਕੇ ਅਣਪਛਾਤੇ ਵਿਅਕਤੀ ਉੱਥੋਂ ਭੱਜ ਗਏ। City Home News ਲਈ ਅਮਿਤ ਥਾਪਰ ਦੀ ਇਹ ਰਿਪੋਰਟ।
ਮੇਰਾ ਨਾਮ ਸਤਿੰਦਰ ਕੌਰ ਹੈ ਜੀ।
ਸਤਿੰਦਰ ਜੀ, ਕੀ ਕੰਮ ਕਰਦੇ ਹੋ?
ਮੇਰਾ ਡੀਜੇ ਦਾ ਕੰਮ ਹੈ ਜੀ।
ਅੱਛਾ, ਕਿਹੜੇ ਨਾਮ ਤੇ?
ਮੈਂ ਪ੍ਰੀਤ ਦੇ ਨਾਮ ਤੋਂ ਹੈ ਜੀ।
ਅੱਛਾ, ਤੇ ਕਾਰਨ ਕੀ ਹੈ, ਹਮਲਾ ਹੋਣ ਦਾ ਕਾਰਨ ਕੀ ਮੰਨਦੇ ਹੋ, ਕੀ ਹੈ, ਕਿੰਨੇ ਲੋਕ ਸੀ?
ਸਰ, ਦੋ ਜਣੇ ਸੀਗੇ। ਅਸੀਂ ਝਿੱਲ ਪਿੰਡ ਤੋਂ ਜਾ ਰਹੇ ਸੀਗੇ। ਝਿੱਲ ਪਿੰਡ ਤੋਂ ਜਾਣਾ ਸੀ ਅਸੀਂ ਰਾਜਪੁਰੇ, ਤੇ ਦੋ ਗੱਡੀਆਂ ਸੀਗੀਆਂ। ਇੱਕ ਗੱਡੀ ਮਤਲਬ ਮੂਹਰੇ ਸੀਗੀ, ਅਸੀਂ ਐਕਟਿਵਾ 'ਤੇ ਸੀ ਤਿੰਨ ਜਣੇ, ਤੇ ਗੱਡੀ ਵਾਲਾ ਉੱਪਰ ਦੀ ਉੱਪਰ ਦੂਜੀ ਗੱਡੀ ਲੈ ਕੇ ਆ ਰਿਹਾ ਸੀ। ਅਸੀਂ ਇੱਕ ਗੱਡੀ ਵਾਲੇ ਨੂੰ ਕਿਹਾ ਵੀ ਤੂੰ ਸਾਈਡ 'ਤੇ ਕਰ ਲੈ ਗੱਡੀ, ਤੇ ਉਹਨੇ ਮੈਨੂੰ ਗਾਲ ਕੱਢੀ, ਮਤਲਬ ਗੰਦਾ ਵਰਡ ਯੂਜ਼ ਕੀਤਾ, ਮੈਨੂੰ ਗਾਲ ਕੱਢੀ। ਮੈਂ ਨੀਚੇ ਉਤਰ ਗਈ ਐਕਟਿਵਾ ਤੋਂ। ਮੈਂ ਕਿਹਾ ਹੁਣ ਨੀਚੇ ਉਤਰ ਕੇ ਗਾਲ ਕੱਢ, ਤੇ ਮੈਂ ਖੜ੍ਹੀ ਹਾਂ, ਇੰਨੇ ਨੂੰ ਪਿੱਛੋਂ ਬਾਈਕ ਵਾਲਾ ਆਇਆ, ਉਹਨੇ ਮੇਰੇ ਲੱਤਾਂ 'ਚ ਬਾਈਕ ਮਾਰੀ। ਬਾਈਕ ਮਾਰੀ ਤੇ ਮੈਂ ਕਿਹਾ ਵੀ ਤੈਨੂੰ ਦਿਖਦਾ ਨਹੀਂ ਹੈਗਾ ਕੁਛ ਵੀ ਤੂੰ ਵਿੱਚ ਮੇਰੇ ਵਿੱਚ ਵੱਜ ਰਿਹਾ? ਕਹਿੰਦਾ ਮੈਂ ਤਾਂ ਇੱਦਾਂ ਹੀ ਵੱਜੂਗਾ। ਉਹਨੇ ਵੀ ਮੈਨੂੰ ਗਲਤ ਬੋਲਿਆ, ਗਲਤ ਬੋਲਿਆ। ਫਿਰ ਸਾਡੀ ਉਹਦੇ 'ਚ ਹੱਥੋਂ ਪਾਈ ਹੋ ਗਈ ਹੈ। ਹੱਥੋਂ ਪਾਈ ਹੋਈ ਤੇ ਪਿੰਡ ਵਾਲਿਆਂ ਨੇ ਸਾਨੂੰ ਛੁਡਾ ਤਾ, ਚੱਲ ਅਸੀਂ ਲੰਘ ਗਏ ਹਾਂ। ਉਦੋਂ ਬਾਅਦ ਮਤਲਬ ਅਸੀਂ ਯੂਨੀਵਰਸਿਟੀ ਤੱਕ ਹੀ ਪਹੁੰਚੇ ਸੀ ਕਿ ਸਾਡੇ ਘਰੇ 20-25 ਮੁੰਡੇ ਆਏ ਆ। 20-25 ਮੁੰਡਿਆਂ ਨੇ ਸਾਡੇ ਘਰ 'ਤੇ ਆ ਕੇ ਹਮਲਾ ਕੀਤਾ ਆ ਤੇ ਘਰ ਦੇ ਸ਼ੀਸ਼ੇ ਤੁਸੀਂ ਦੇਖ ਹੀ ਲਓ, ਸਾਰਾ ਕੁਛ ਤੋੜ ਫੋੜ ਕਰੀ ਹੈ। ਸਿਰਫ ਬੱਚੇ ਸੀ ਘਰ 'ਚ ਚਾਰ। ਅਸੀਂ ਉੱਥੋਂ ਯੂਨੀਵਰਸਿਟੀ ਤੋਂ ਵਾਪਿਸ ਆਏ ਹਾਂ ਜੀ।
ਕਿੰਨੇ ਵਜੇ ਦੀ ਘਟਨਾ ਹੈ ਜਿਹੜੀ ਪਹਿਲਾ ਵਾਰ ਗੱਲਬਾਤ ਹੋਈ, ਕਿੰਨੇ ਵਜੇ?
ਪਹਿਲਾਂ ਹੋਈ ਹੈ ਜੀ, 10:15 ਵਜੇ ਦੀ ਗੱਲ ਹੈ।
ਤੇ ਰਾਤੀ ਕਿੰਨੇ ਵਜੇ ਆ ਕੇ ਇਹਨਾਂ ਨੇ?
10:30, ਬਸ ਸਾਨੂੰ 15-20 ਮਿੰਟ ਦਾ ਟਾਈਮ ਪਿਆ ਜੀ, 10:30 ਵਜੇ ਲੜਾਈ ਹੋਈ ਹੈ।
ਕਿੰਨੇ ਲੋਕ ਮੌਜੂਦ ਸੀ ਘਰ ਵਿੱਚ?
ਘਰ ਵਿੱਚ ਚਾਰ ਬੱਚੇ ਸੀ ਜੀ, ਹੋਰ ਕੋਈ ਨਹੀਂ ਸੀਗਾ।
ਉਮਰ ਕੀ ਕੀ ਇਹਨਾਂ ਦੀ?
ਬੇਟੇ ਦੀ ਉਮਰ ਹੈਗੀ ਆ, ਜਿਹੜਾ ਬੜਾ ਹੈ ਉਹ 16 ਸਾਲ ਦਾ ਆ, ਗੁੜੀਆ 12 ਸਾਲ ਦੀ ਹੈ, ਇੱਕ 8 ਸਾਲ ਦਾ ਹੈ, ਇੱਕ 3 ਸਾਲ ਦੀ ਹੈ।
ਤੇ ਪੁਲਿਸ ਆਈ ਸੀ ਮੌਕੇ ਤੇ ਹੁਣ?
ਮੌਕੇ 'ਤੇ ਜੀ ਪੁਲਿਸ ਉਸ ਟਾਈਮ ਨਹੀਂ, ਅਸੀਂ ਗਏ ਸੀਗੇ ਤ੍ਰਿਪੜੀ, ਅਸੀਂ ਇੱਥੇ ਸਿੱਧਾ ਘਰੇ ਨਹੀਂ ਆਏ। ਸਾਨੂੰ ਫੋਨ ਚਲਾ ਗਿਆ ਸੀ ਕਿ ਤੁਸੀਂ ਸਿੱਧਾ ਘਰੇ ਨਹੀਂ ਆਉਣਾ। ਅਸੀਂ ਤ੍ਰਿਪੜੀ ਥਾਣੇ ਗਏ ਸੀ, ਮੌਕੇ 'ਤੇ ਪੁਲਿਸ ਆਈ ਹੈ ਜੀ।
ਕੋਈ ਵੀਡੀਓ ਵੀਡੀਓ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਅਸੀਂ ਵੀਡੀਓ ਬਣਾਈ ਆ, ਆ ਕੇ ਮੁਲਾਜ਼ਮਾਂ ਨੇ ਵੀ ਬਣਾਈ ਹੈ ਜੀ, ਪੁਲਿਸ ਵਾਲਿਆਂ ਨੇ, ਉਹਨਾਂ ਨੇ ਵੀਡੀਓ ਬਣਾਈ ਹੈ ਜੀ।
ਨਹੀਂ, ਮੁੰਡਿਆਂ ਦੀ ਕੋਈ ਵੀਡੀਓ ਵੀਡੀਓ ਹੈ, ਜਿੰਨੇ ਲੋਕ ਸੀ ਕਿਦਾਂ ਦੇ?
ਨਹੀਂ ਜੀ, ਸਾਡੇ ਕੋਲ ਕੁਛ ਨਹੀਂ ਹੈਗਾ ਬਸ।
ਕੋਈ ਕੈਮਰੇ ਕੁਮਰੇ ਲੱਗੇ ਹੋਣ?
ਕੈਮਰੇ ਹਾਂਜੀ, ਸਾਡੇ ਗਵਾਂਢੀਆਂ ਦੇ ਲੱਗੇ ਹੋਏ ਨੇ ਜੀ ਕੈਮਰੇ। ਬਾਕੀ ਸਾਡੇ ਗਲੀ ਦੇ ਗੁਆਂਢ ਦੇ ਨੇ ਦੇਖਿਆ ਜੀ, ਉਹ ਗਵਾਹੀ ਦੇ ਰਹੇ ਨੇਗੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਇਹ ਤੁਸੀਂ?
ਸਾਨੂੰ ਇਨਸਾਫ ਮਿਲੇ ਜੀ, ਜਿੱਦਾਂ ਸਾਡਾ ਨੁਕਸਾਨ ਹੋਇਆ।
ਇਹ ਕਿਰਾਏ ਤੇ ਹੈ ਕਿ ਤੁਹਾਡੀ ਹੈ?
ਅਸੀਂ ਜੀ ਕਿਰਾਏ 'ਤੇ ਹਾਂ।
ਮੇਰਾ ਨਾਮ ਮੰਨੂ ਰਾਣੀ ਜੀ।
ਕੀ ਕੰਮ ਕਰਦੇ ਹੋ ਜੀ?
ਐਲਕੈਸਟ ਜੀ।
ਤੇ ਕੀ ਕਾਰਨ ਕੀ ਹੋਇਆ ਹਮਲਾ ਸੀ ਜਿਹੜਾ, ਕਿੰਨੇ ਲੋਕ ਸੀ ਘਰ?
ਕਾਰਨ ਅਸੀਂ ਉਹ ਸੀ ਸਰ, ਅਸੀਂ ਜਾ ਰਹੇ ਸੀ ਰਾਜਪੁਰੇ ਹੈ ਨਾ, ਅਤੇ ਗੱਡੀ ਆ ਰਹੀ ਸੀ, ਦੋ ਗੱਡੀਆਂ ਸੀ। ਅਸੀਂ ਕਿਹਾ ਵੀ ਸਾਈਡ 'ਤੇ ਕਰ ਲਓ, ਉਹਨੇ ਸਾਈਡ 'ਤੇ ਨਹੀਂ ਕਰੀ। ਇੱਕ ਸਰਦਾਰ ਜਿਹਾ ਭਾਈ ਸੀ, ਉਹ ਕਹਿੰਦਾ ਮੈਂ ਤਾਂ ਇੱਦਾਂ ਗਲਤ, ਮਤਲਬ ਬਹੁਤ ਗੰਦੀ ਗਾਲ ਕੱਢੀ ਉਹਨਾਂ ਨੇ। ਅਤੇ ਦੀਦੀ ਕਹਿੰਦੀ ਤੂੰ ਨੀਚੇ ਉਤਰ ਹੈ ਨਾ, ਵੀ ਗਾਲ ਕਿਵੇਂ ਕੱਢ ਰਿਹਾ। ਉਹ ਬਾਈਕ ਵਾਲਾ ਆਇਆ, ਉਹ ਦੀਦੀ ਦੇ ਪੈਰ 'ਤੇ ਉਹਨਾਂ ਨੇ ਬਾਈਕ ਚੜ੍ਹਾਤੀ, ਉਹਨੇ ਵੀ ਬਹੁਤ ਗਾਲਾਂ ਕੱਢੀਆਂ। ਦੀਦੀ ਕਹਿੰਦੀ ਤੂੰ ਗਾਲ ਕਿਵੇਂ ਕੱਢ ਰਿਹਾ। ਉਹ ਬੰਦੇ ਨੇ ਦੀਦੀ ਦੇ ਥੱਪੜ ਮਾਰਿਆ, ਠੀਕ ਆ। ਜਦੋਂ ਉਹਨੇ ਥੱਪੜ ਮਾਰਿਆ ਮੇਰੇ ਹਸਬੈਂਡ 'ਤੇ, ਉਹਨਾਂ ਨੇ ਫਿਰ ਕਿਹਾ ਵੀ ਹਾਂ ਵੀ ਥੱਪੜ ਕਿਵੇਂ ਮਾਰ ਰਿਹਾ। ਫਿਰ ਦੀਦੀ ਨੇ ਉਹਦੇ ਥੱਪੜ ਮਾਰਿਆ। ਬਸ ਇੰਨਾ 'ਚ ਗੱਲ ਸਾਡੇ ਹੱਥੋਂ ਪਾਈ ਹੋ ਗਈ। ਫਿਰ ਉਹਨੇ ਮੇਰੇ ਕੋਲਰ ਨੂੰ ਹੱਥ ਪਾਇਆ, ਮੇਰੀ ਸ਼ਰਟ ਪਾੜਤੀ ਅਤੇ ਮੇਰੀ ਭੈਣ ਦੇ ਥੱਪੜ ਥੁੱਪੜ ਮਾਰੇ ਅਤੇ ਮੇਰੇ ਹਸਬੈਂਡ ਦੇ ਸਿਰ 'ਤੇ ਕੜਾ ਵੱਜਿਆ ਹੋਇਆ ਸਰ।
ਤੇ ਕੀ ਕਾਰਨ ਕੀ ਮੰਨਦੇ ਹੋ, ਲੜਾਈ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਸਰ ਸਾਨੂੰ ਇਹੀ ਆ ਵੀ ਅਸੀਂ ਤਾਂ ਕੁਛ ਕਿਹਾ ਨਹੀਂ ਹੈਗਾ, ਅਸੀਂ ਸਿਰਫ ਐਂ ਕਿਹਾ ਵੀ ਸਾਈਡ 'ਤੇ ਹੋ ਜਾਓ। ਉਹਨੇ ਬਸ ਗਾਲ ਕੱਢੀ, ਸਾਡੇ ਹੱਥੋਂ ਪਾਈ ਹੋਈ ਹੈ ਜੀ।
ਜਿਹੜੇ ਘਰ ਹਮਲਾ ਹੋਇਆ, ਕਿੰਨੇ ਵਜੇ ਹੋਇਆ ਹੈ?
ਇਹ ਹੋਇਆ ਜੀ ਮੈਨੂੰ ਲੱਗਦਾ 10:30 ਕੁ ਵਜੇ। ਸਾਡੇ ਉਹ ਹੈਗੇ ਸੀ ਜੀ 20-25 ਜਾਣੇ।
ਕਿੰਨੇ ਲੋਕ ਸੀ ਇੱਥੇ? ਜਾਣਦੇ ਹੋ ਉਹਨਾਂ ਦੇ ਵਿੱਚੋਂ ਕਿਸੇ ਨੂੰ?
ਨਹੀਂ ਸਰ, ਕਿਸੇ ਨੂੰ।
ਕੋਈ ਨਾਮ ਨੂਮ ਬੰਦਾ ਕਿਸੇ ਦਾ?
ਮੁੰਡੇ ਦਾ ਨਾਮ ਆ ਜਿਹਨੇ ਹਮਲਾ ਕੀਤਾ, ਉਹਦਾ ਨਾਮ ਜਸ਼ਨ ਹੈ ਜੀ, ਝੀਲ ਪਿੰਡ 'ਚ ਰਹਿਣ ਵਾਲਾ ਉਹ।
ਤੇ ਘਰ ਟੱਪ ਕੇ ਅੰਦਰ ਵੜੇ ਹੋ?
ਸਰ ਉਹਨਾਂ ਨੇ ਲੋਕ ਤੋੜਿਆ ਜੀ ਸਾਡਾ ਜਿੰਦੇ ਦਾ।
ਤੇ ਕਿੰਨੇ ਲੋਕ ਮੌਜੂਦ ਸੀ ਅੰਦਰ?
ਸਿਰਫ ਸਾਡੇ ਚਾਰ ਬੱਚੇ ਸੀ।
ਬੱਚੇ ਬੱਚੇ ਸੀ?
ਹਾਂਜੀ, ਇਕੱਲੇ ਬੱਚੇ ਸੀ।
ਅੱਛਾ, ਇਹਨਾਂ ਨੇ ਤੁਹਾਨੂੰ ਇਤਲਾਹ ਦਿੱਤੀ?
ਹਾਂਜੀ, ਇਹਨਾਂ ਨੇ ਸਾਨੂੰ ਫੋਨ ਕਰਿਆ ਵੀ ਸਾਡੇ ਨਾਲ ਇਹ ਹੋ ਗਿਆ, ਵੀ ਮੰਮੀ ਤੁਸੀਂ ਛੇਤੀ ਆਓ। ਅਸੀਂ ਯੂਨੀਵਰਸਿਟੀ ਤੋਂ ਮੁੜ ਕੇ ਆਏ ਹਾਂ ਜੀ।
ਪੁਲਿਸ ਨੂੰ ਕੰਪਲੇਨ ਦਿੱਤੀ ਤੁਸੀਂ?
ਕੀਤੀ ਹੈ ਜੀ, ਨਾਲ ਦੀ ਪੁਲਿਸ ਨੇ ਕੱਢੇ ਸਾਡੇ ਬੱਚੇ ਬਾਰੇ ਹੀ।
ਬੱਚੇ ਪੁਲਿਸ ਨੇ ਕੱਢੇ।
ਹਾਂਜੀ, ਉਹਨਾਂ ਨੇ ਹੀ ਕੱਢੇ ਨੇ ਸਾਡੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਐਂ ਜੀ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਕਰਨ, ਜਿਹੜੇ ਸਾਡੇ ਨਾਲ ਸਾਨੂੰ ਧਮਕੀਆਂ ਦੇ ਰਹੇ ਨੇ ਹਜੇ ਵੀ, ਰਾਤ ਨੂੰ ਆ ਕੇ 2 ਵਜੇ ਤਾਂ ਸਾਨੂੰ ਧਮਕੀਆਂ ਦੇ ਕੇ ਗਏ ਨੇ ਵੀ ਅਸੀਂ ਤੁਹਾਨੂੰ ਛੱਡਦੇ ਨਹੀਂ। ਜਸ਼ਨ ਜਿਹੜਾ ਮੁੰਡਾ ਵਾ, ਉਹ ਕਹਿੰਦਾ ਮੈਂ ਤਿੰਨ ਕਤਲ ਕੀਤੇ ਹੋਏ ਨੇ, ਤੀਜਾ ਮੇਰੀ ਭੈਣ ਨੂੰ ਕਹਿੰਦਾ ਮੈਂ ਤੇਰਾ ਕਰੂੰਗਾ। ਮੇਰੀ ਭੈਣ ਨੂੰ ਤੇ ਸਾਨੂੰ ਖਤਰਾ।
ਉਹ ਕੀ ਕੰਮ ਕਰਦਾ ਹੈ?
ਸਰ ਇੰਨਾ ਸਾਨੂੰ ਪਤਾ ਨਹੀਂ ਹੈਗਾ, ਕਿਉਂਕਿ ਅਸੀਂ ਕਿਹੜਾ ਉਹਨੂੰ ਜਾਣਦੇ। ਸਾਨੂੰ ਇੰਨਾ ਪਤਾ ਪਿੰਡ ਵਾਲਿਆਂ ਨੇ ਦੱਸਿਆ ਵੀ ਉਹ ਮੁੰਡੇ ਦਾ ਨਾਮ ਜਸ਼ਨ ਆ।
ਪਹਿਲਾਂ ਲੜਾਈ ਝਗੜਾ ਹੋਇਆ ਸੀ ਕਦਾ ਪਹਿਲਾਂ?
ਕੁਛ ਨਹੀਂ ਹੋਇਆ ਸਰ, ਕੁਛ ਵੀ ਨਹੀਂ, ਕੱਲ੍ਹ ਹੀ ਹੋਇਆ ਜੋ ਵੀ ਹੋਇਆ ਸਰ।
ਬਸ ਕੱਲ੍ਹ ਹੀ ਹੋਈ ਹੈ ਜੋ? ਠੀਕ ਹੈ।
ਸਾਨੂੰ ਜਾਨ ਨੂੰ ਖਤਰਾ ਬਸ ਸਰ।
ਇੱਕ ਲੇਟ ਨਾਈਟ ਸਤਿੰਦਰ ਕੌਰ ਲੇਡੀ ਨੇ ਕੰਪਲੇਂਟ ਕੀਤੀ ਸੀ ਵੀ ਸਾਡੇ ਸਕੂਟਰੀ ਲੰਘਾਉਣ ਤੋਂ ਕੋਈ ਬੰਦਿਆਂ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਜਿਨ੍ਹਾਂ ਨੇ ਬਾਅਦ ਵਿੱਚ ਲੇਟ ਨਾਈਟ ਸਾਡੇ ਘਰ 'ਤੇ ਹਮਲਾ ਕਰਤਾ। ਜਦੋਂ ਸਾਡੇ ਡਿਊਟੀ ਅਫਸਰ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਬੱਚੇ ਅੰਦਰ ਸੀ, ਤਾਂ ਮੌਕੇ ਤੋਂ ਗੱਡੀਆਂ 'ਚ ਬਹਿ ਕੇ ਕੁਝ ਬੰਦੇ ਭੱਜ ਗਏ ਸੀ ਅਣਪਛਾਤੇ, ਜਿਨ੍ਹਾਂ 'ਚੋਂ ਇੱਕ ਦਾ ਨਾਮ ਉਹਨਾਂ ਨੇ ਜਸ਼ਨਵੀਰ ਸਿੰਘ ਦੱਸਿਆ ਅਤੇ ਜਿਹਦੀ ਅਸੀਂ ਪੜਤਾਲ ਕਰ ਰਹੇ ਹਾਂ, ਜੋ ਸਾਰਿਆਂ ਨੂੰ ਟਰੇਸ ਕਰਕੇ ਜਿਹੜੀ ਇਹਦੀ ਆ ਮੌਕੇ ਦੀ ਕਾਰਵਾਈ ਕੀਤੀ ਜਾਊ।
ਕੁਝ ਗੱਲਬਾਤ ਹੋਈ ਸਰ, ਕਾਰਨ ਕੀ ਸੀ ਲੜਾਈ ਦਾ?
ਕੋਈ ਸਕੂਟਰੀ ਲੰਘਾਉਣ ਤੋਂ ਹੀ ਪਹਿਲਾਂ ਸ਼ਾਮੀ ਜਦੋਂ ਉਹ ਵੀ ਸਕੂਟਰੀ 'ਤੇ ਸੀ, ਇਹ ਵੀ ਸੀ, ਆਪਸ 'ਚ ਕੋਈ ਬਹਿਸ ਹੋਈ ਸੀ ਇਹਨਾਂ ਦੀ। ਉਸ ਤੋਂ ਬਾਅਦ ਹੀ ਇਹਨਾਂ ਨੇ ਜਿਹੜਾ ਇਹ ਲੜਕੀ ਹੈ, ਇਹ ਵੀ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਆਰਕੈਸਟਰਾ ਦਾ ਕੰਮ ਕਰਦੀ ਹੈ ਅਤੇ ਲੇਟ ਨਾਈਟ ਕਈ ਵਾਰੀ ਜਾਂਦੀਆਂ ਨੇ ਜਦੋਂ, ਅਤੇ ਉਹ ਗਈ ਹੋਈ ਸੀ, ਘਰੇ ਬੱਚੇ ਇਕੱਲੇ ਸੀ, ਉਸ ਟਾਈਮ ਇਹਨਾਂ ਨੇ ਜਿਹੜਾ ਅਟੈਕ ਕੀਤਾ। ਸੋ ਅਸੀਂ ਵੈਰੀਫਾਈ ਕਰਕੇ ਸਾਰਿਆਂ ਨੂੰ ਕੱਢ ਕੇ ਅਤੇ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ।
ਇਹਨਾਂ ਦੇ ਵੱਲੋਂ ਕਿਹਾ ਗਿਆ ਜੀ, ਜਸਨ ਜਿਹੜਾ ਮੁੰਡਾ ਹੈ ਕਿ ਉਹਨੇ ਨਾ ਇਹਨਾਂ ਦੇ ਗਰੇਵਾਨ ਤੇ ਵੀ ਹੱਥ ਪਾਇਆ, ਲੇਡੀਜ਼ ਦੇ ਕੱਪੜੇ ਕੁਪੜੇ ਪਾੜੇ ਨੇ।
ਰਾਤ ਜਿਹੜੀ ਕੰਪਲੇਂਟ ਕਰੀ, ਉਹਦੇ 'ਚ ਤਾਂ ਇਕੱਲਾ ਘਰ 'ਤੇ ਅਟੈਕ ਬਾਰੇ ਕੀਤਾ ਸੀ। ਬਾਕੀ ਹੁਣ ਉਹਨਾਂ ਨਾਲ ਟਾਈ ਅਪ ਕਰਕੇ ਬੁਲਾ ਕੇ ਉਹਨਾਂ ਨੂੰ, ਜੇ ਕੋਈ ਇਹੋ ਜਿਹੀ ਗੱਲ ਹੋਈ, ਉਹਦਾ ਵੀ ਨਾਲ ਐਡ ਕਰਾਂਗੇ ਸੈਕਸ਼ਨ।
ਇਹਨਾਂ ਦੇ ਵੱਲੋਂ ਧਮਕੀ ਵੀ ਦਿੱਤੀ ਜਾ ਰਹੀ ਹੈ, ਕਹਿੰਦੇ ਮੈਂ ਤਿੰਨ ਮਰਡਰ ਕੀਤੇ ਹੈ, ਚੌਥਾ ਤੁਹਾਨੂੰ ਮਾਰੂੰਗਾ ਕਹਿੰਦੇ ਮੁੰਡਾ।
ਅਸੀਂ ਇਹਦੀ ਤਲਾਸ਼ ਕਰ ਰਹੇ ਹਾਂ ਜਸ਼ਨਵੀਰ ਦੀ, ਉਹਨੂੰ ਅਰੈਸਟ ਕਰਕੇ ਜਾਂ ਉਹਨੂੰ ਟਰੇਸ ਕਰਕੇ ਫਿਰ ਸਾਰਾ ਟਰੇਸ ਕਰਾਂਗੇ ਵੀ ਕੀ ਗੱਲ ਹੈ।